ਰੋਡ ਤੇ ਜਿੱਥੇ ਕਿ ਮੈਡਮ ਪਰਮਜੀਤ ਕੌਰ ਜੀ ਆਏ ਹੋਏ ਨੇ, ਇਹਨਾਂ ਦਾ ਦੁਕਾਨਦਾਰਾਂ ਦਾ ਇਲਜ਼ਾਮ ਹੈ ਕਿ ਸੀਸੀ ਕੈਮਰਿਆਂ 'ਚ ਵੀ ਦੇਖਿਆ ਹੈ ਕਿ ਕੁਝ ਮੁਲਾਜ਼ਮ ਇੱਥੋਂ ਪੈਸੇ ਮੰਗ ਕੇ ਦੁਕਾਨਦਾਰਾਂ ਤੋਂ ਲੈ ਕੇ ਜਾ ਰਹੇ ਨੇ ਤੇ ਇਹਨਾਂ ਨੂੰ ਸ਼ਿਕਾਇਤ
ਰੂਟ ਦੀ ਸੇਬ ਲਗਾਤਾ ਹੂੰ।
ਕੌਣ ਲੈ ਕੇ ਗਏ ਪੈਸੇ?
ਹਾਂ, ਵੀਰ ਜੀ ਸੀਗੇ, ਇਹਨਾਂ ਦੇ ਨਾਲ ਇੱਕ ਹੋਰ ਜਣਾ ਸੀ।
ਕਿੰਨੇ ਪੈਸੇ ਲੈ ਕੇ ਗਏ?
ਤਿੰਨ ਸੌ ਰੁਪਏ।
ਪਹਿਲਾਂ ਵੀ ਲੈ ਕੇ ਗਏ ਨੇ?
ਲੈ ਲਿਆ।
ਪਹਿਲਾਂ ਕਿੰਨੇ?
ਰਸੀਦ ਨਹੀਂ ਦਿੱਤੀ।
ਕਮੇਟੀ 'ਚ ਮੇਰੀ ਚੱਲਦੀ ਆ।
ਕਮੇਟੀ
ਮੈਂ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਕਿਸੇ ਤੋਂ ਹਜ਼ਾਰ ਰੁਪਇਆ ਵੀ ਲੈ ਲਿਆ, ਇਹਨਾਂ ਤੋਂ ਵੀ ਮੰਗ ਰਿਹਾ ਸੀ, ਇਹਨਾਂ ਨੇ ਦਿੱਤਾ ਨਹੀਂ ਆ। ਕੋਈ ਹੋਰ ਵੀ ਗਰੀਬ ਜਿਹਾ ਖੜਾ ਕਹਿ ਰਿਹਾ ਮੇਰੇ ਤੋਂ ਤਿੰਨ ਸੌ ਰੁਪਇਆ ਲੈ ਗਿਆ, ਉਹਨੂੰ ਵੀ ਕੋਈ ਰਸੀਦ ਵਗੈਰਾ।
ਇਹਨਾਂ ਨੇ ਹਜ਼ਾਰ ਰੁਪਏ ਮੰਗਦੇ ਸੀਗੇ।
ਕਿਸ ਚੀਜ਼ ਦੇ?
ਵੈਸੇ ਕਹਿੰਦੇ ਸੀ ਜੇ ਹਜ਼ਾਰ ਰੁਪਏ ਲਾ- ਦੇ ਦਿਓ ਮੈਨੂੰ, ਮੈਨੂੰ ਲੋੜ ਹੈ। ਮੈਂ ਕਿਹਾ ਮੈਂ ਨਹੀਂ ਦਿੰਦਾ ਪੈਸੇ ਪੂਸੇ ਜੀ।
ਤੇ ਅੱਜ ਸਵੇਰੇ ਵੀ ਆਏ ਸੀਗੇ?
ਅੱਜ ਆਏ ਸੀ ਹਟਾਣੇ ਕੇ ਲਈ, ਕਹਿਣੇ ਕੇ ਲਈ ਜੇ ਪੰਜ ਫੁੱਟ ਤੋਂ
ਦੁਕਾਨਦਾਰ ਲਾ ਰਹੇ ਨੇ ਕਿ ਇੱਕ ਦੁਕਾਨਦਾਰ ਦਾ ਕਹਿਣਾ ਕਿ ਮੇਰੇ ਤੋਂ ਹਜ਼ਾਰ ਲੈ ਗਏ, ਇੱਕ ਦਾ ਕਹਿਣਾ ਹੈ ਕਿ ਤਿੰਨ ਸੌ ਰੁਪਇਆ ਲੈ ਗਏ ਤੇ ਦੂਸਰਾ ਕਹਿ ਰਿਹਾ ਮੇਰੇ ਕੋਲ ਪੰਜ ਸੌ ਤੇ ਹਜ਼ਾਰ ਮੰਗ ਰਹੇ ਸੀ। ਕਸ਼ਮੀਰਾ ਸਿੰਘ ਜੀ, ਇਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕੀ ਕਹਿਣਾ ਤੁਹਾਡਾ?
ਇਹ ਦਾ ਸਰ ਗਲਤ ਨੇ ਸਰ ਇਹ ਸਾਰੇ।
ਅੱਛਾ, ਸੀਸੀ ਕੈਮਰੇ ਵੀ ਉਹਨਾਂ ਨੇ ਕੱਢੇ ਨੇ?
ਸੀ ਸੀ
ਤਿੰਨ ਦਿਨਾਂ ਤੋਂ ਕੰਪਲੇਂਟਾਂ ਮਿਲ ਰਹੀਆਂ ਸੀ, ਕੋਈ ਕੋਈ ਮੁੰਡੇ ਆ ਕੇ ਨਾ ਮਲੇਰਕੋਟਲਾ ਰੋਡ ਤੋਂ, ਮਲੋਹ ਰੋਡ ਤੋਂ ਪੈਸੇ ਲੈ ਜਾਂਦੇ ਆ। ਜਦੋਂ ਕਿ ਅਸੀਂ ਜੇ ਜਾਈਏ, ਅਸੀਂ ਚਲਾਨ ਕੱਟ ਕੇ ਆਉਣੇ ਆ, ਬਿਨਾਂ ਚਲਾਨ ਤੋਂ ਪੈਸੇ ਨਹੀਂ ਲੈਂਦੇ। ਇੱਕ ਤਾਂ ਮੈਂ ਸਾਰੇ ਦੁਕਾਨਦਾਰਾਂ ਨੂੰ ਅਪੀਲ ਕਰਨਾ ਚਾਹੁੰਦੀ ਆ ਵੀ ਆਹ ਮੁੰਡੇ ਸਾਰੇ ਹੀ ਮੇਰੇ ਨਾਲ ਹੀ ਖੜੇ ਨੇ। ਮੇਰਾ ਨੰਬਰ ਆ ਨੌਂ ਸੱਤ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਮੈਡਮ ਖੜੀ ਆ, ਬੁਲਾ ਬੁਲਾ ਫਟਾਫਟ।
ਵਿਸ਼ਾਲ ਜਾਏਗਾ।
ਭੱਜ ਕੇ ਬੁਲਾ ਵਿਸ਼ਾਲ।
Punjab Live eighteen News ਦੀ ਟੀਮ ਖੜੀ ਹੈ ਮਲੇਰਕੋਟਲਾ ਰੋਡ ਤੇ, ਜਿੱਥੇ ਕਿ ਮੈਡਮ ਪਰਮਜੀਤ ਕੌਰ ਜੀ ਆਏ ਹੋਏ ਨੇ। ਇਹਨਾਂ ਦਾ ਦੁਕਾਨਦਾਰਾਂ ਦਾ ਇਲਜ਼ਾਮ ਹੈ ਕਿ ਸੀਸੀ ਕੈਮਰਿਆਂ 'ਚ ਵੀ ਦੇਖਿਆ ਹੈ ਕਿ ਕੁਝ ਮੁਲਾਜ਼ਮ ਇੱਥੋਂ ਪੈਸੇ ਮੰਗ ਕੇ ਦੁਕਾਨਦਾਰਾਂ ਤੋਂ ਲੈ ਕੇ ਜਾ ਰਹੇ ਨੇ ਤੇ ਇਹਨਾਂ ਨੂੰ ਸ਼ਿਕਾਇਤ ਵੀ ਆਈ ਹੈ ਇਹਨਾਂ ਨੇ ਸੀਸੀ ਕੈਮਰੇ ਦੀ ਵੀ।
ਪੈਸੇ ਇਕੱਠੇ ਕਰਦੇ ਫਿਰਨਾ ਰੋਡ ਤੋਂ ਨਾ ਜੀ? ਕਿਉਂ ਆ ਖੜੇ ਨੇ ਪ੍ਰੈਸ ਵਾਲੇ, ਪੁੱਛੋ ਇਹਨਾਂ ਨੂੰ ਕਿਉਂ ਨਾ ਜੀ। ਮੈਂ ਹਜ਼ਾਰ ਰੁਪਇਆ ਤੁਸੀਂ ਕਿਹੜੇ ਨੇ ਉਹ ਮੈਨੂੰ ਪਿੱਛੇ ਜਦੋਂ ਨਾਂ ਭੁੱਲ ਜਾਂਦੀ ਆ, ਉਹਨਾਂ ਨੇ ਪ੍ਰੈਸ ਨੂੰ ਉਹ ਦਿੱਤਾ। ਬਾਬਰੂ ਟਰੇਡਰ ਵਾਲੇ, ਇਹਨਾਂ ਤੋਂ ਤੁਸੀਂ ਪੈਸੇ ਮੰਗੇ ਨੇ ਆ ਕੇ, ਮਲੋਹ ਰੋਡ ਤੋਂ ਤੁਸੀਂ ਪੈਸੇ ਮੰਗੇ। ਤੁਸੀਂ ਮੇਰੇ ਬਿਨਾਂ ਆਏ ਕਿਵੇਂ ਹੋ? ਨਾਲੇ ਅੱਜ ਮੈਨੂੰ ਤੁਸੀਂ ਦੱਸ ਕੇ ਵੀ ਨਹੀਂ ਆਏ, ਪੁੱਛ ਕੇ ਵੀ ਨਹੀਂ ਆਏ ਹੈਗੇ, ਇਹ ਕੀ ਗੱਲ ਆ? ਨਹੀਂ, ਕਿਉਂ ਆਂਦੇ ਆ ਤੁਸੀਂ? ਮੈਂ ਉਹ ਦੇਖੋ ਤਿੰਨ ਸੌ ਰੁਪਇਆ ਉਹ ਤੋਂ ਲੈ ਲਿਆ।
ਇੱਧਰ ਮੁਰਿਆ।
ਇਹ ਕੀ ਮਤਲਬ ਹੈ? ਇੱਧਰ ਮੂਹਰੇ ਆ ਜਾ, ਮੂਹਰੇ ਆ ਜਾ,
ਆ ਸਰਦਾਰ ਜੀ ਸਾਡੇ ਕੋਲ ਖੜੇ।
ਹਾਂਜੀ।
ਆਹ ਪੁੱਛੋ ਜੀ, ਆ ਸਰਦਾਰ ਜੀ ਉੱਥੇ ਹੀ ਸੀਗੇ।
ਕਿੰਨਾ ਪੈਸਾ?
ਤਿੰਨ ਸੌ ਰੁਪਏ।
ਕਿਹਨੇ ਦਿੱਤਾ?
ਇਹ ਸੀਗੇ, ਇਹਨਾਂ ਦੇ ਨਾਲ ਇੱਕ ਹੋਰ ਜਣਾ ਸੀਗਾ ਜੀ।
ਕੈਂਬੀ ਮਸ਼ੀਨ ਵਾਲਾ ਮੁੰਡਾ ਆਂਦਾ ਤੇਰੇ ਨਾਲ, ਉਹਦੀ ਫੋਟੋ ਦੇਖ ਲਈ ਮੈਂ ਹੁਣ ਅੰਦਰ ਐ ਕਿਵੇਂ?
ਰੁਪਏ ਜੀ।
ਕਾਹਦੀ ਦੁਕਾਨ ਹੈ ਤੁਹਾਡੀ?
ਰੇੜੀ ਲਗਾਤਾ, ਰੇੜੀ ਲਗਾਤਾ ਹੂੰ, ਰੇੜੀ ਫਰੂਟ ਦੀ ਸੇਬ ਲਗਾਤਾ ਹੂੰ।
ਕੌਣ ਲੈ ਕੇ ਗਏ ਪੈਸੇ?
ਆ ਵੀਰ ਜੀ ਸੀਗੇ, ਇਹਨਾਂ ਦੇ ਨਾਲ ਇੱਕ ਹੋਰ ਜਣਾ ਸੀ।
ਕਿੰਨੇ ਪੈਸੇ ਲੈ ਕੇ ਗਏ?
ਤਿੰਨ ਸੌ ਰੁਪਏ।
ਹਜ਼ਾਰ
ਪਹਿਲਾਂ ਵੀ ਲੈ ਕੇ ਗਏ ਨੇ?
ਨਾ ਜੀ, ਰਸੀਦ ਕੋਈ ਨਹੀਂ।
ਰਸੀਦ ਨਹੀਂ ਦਿੱਤੀ।
ਇਹ ਤੋਂ ਵੀ ਪੈਸੇ ਲੈ ਕੇ ਜਾਂਦੇ ਨੇ, ਇਹ ਕਹਿੰਦਾ ਕਮੇਟੀ 'ਚ ਮੇਰੀ ਚੱਲਦੀ ਆ।
ਕਮੇਟੀ ਦੇ ਚਲਾਨ ਕਹਿੰਦੇ ਚਲਾਨ ਕਟਾ ਲਓ, ਰੇੜੀ ਨਹੀਂ ਲਗਾਉਂਦੇ ਨੇ।
ਇਹਨਾਂ ਨੂੰ ਮੁੰਡੇ ਦੇਖੋ ਕਿਹੜਾ ਹੈ ਸ਼ਰਮਾ ਇਹਦਾ ਚੱਕ ਲਓ।
ਇਹ ਉੱਥੇ ਜਦ ਛੋਟੇ ਖੰਨੇ ਨੂੰ ਨਿਕਲਦੇ ਆ ਨਾ, ਸੱਜੇ ਹੱਥ ਰੋਡ ਹੈ ਦੁਕਾਨ ਹੈ।
ਇਹਨਾਂ ਤੇ ਕਾਰਵਾਈ ਕਰਾਂਗੇ, ਕਾਰ- ਕਾਰਵਾਈ ਕਰਾਂਗੇ ਜੀ।
ਹਾਂਜੀ, ਹੋਰ ਇਹ ਹੁਣ ਵੀ ਲਾਈ ਬੈਠਾ ਜੀ, ਇਹ ਹੁਣ ਵੀ ਲਾਈ ਬੈਠਾ ਹੈ।
ਐਵੇਂ ਕਿਵੇਂ ਚੱਲਦੀ ਆ? ਸਾਰਿਆਂ ਦੀ ਚੱਲਦੀ ਕਮੇਟੀ, ਸਾਰਿਆਂ ਲਈ ਉਹ ਆ।
ਕਹਿੰਦਾ ਹਾਂਜੀ ਸਾਡੇ ਚੱਕ ਤੇ ਅਸੀਂ ਨੇ ਚੱਕ ਲਏ, ਮੁੜ ਕੇ ਲਾਏ ਨਹੀਂ ਹੈਗੇ।
ਕਮੇਟੀ ਸਾਰਿਆਂ ਲਈ ਆ ਜੀ ਫਿਰ। ਨਹੀਂ, ਕਮੇਟੀ ਸਾਰਿਆਂ ਲਈ ਬਰਾਬਰ ਆ ਜੀ।
ਇਹ ਕਹਿੰਦਾ ਮੇਰੇ ਤਾਂ ਸ਼- ਕਮੇਟੀ 'ਚ ਚੱਲਦੀ ਆ, ਕਹਿੰਦਾ ਮੈਂ ਪੈਸੇ ਦੇ ਦਿੰਦਾ
ਜਾ ਕੇ
ਉਹਨਾਂ ਗੱਲ ਕਰੀਏ।
ਆਪਣਾ ਉਹ।
ਆਓ ਕਸ਼ਮੀਰੇ, ਚੱਲਦੇ ਰਹੇ ਤੇ ਤਾਂ ਹੋਊਗੀ ਹੁਣ ਕਾਰਵਾਈ।
ਹਾਂ,
ਨਹੀਂ ਨਾ, ਕੋਈ ਪੈਸਾ ਨਹੀਂ ਲਿਆ ਜੀ ਇਹਨਾਂ ਤੋਂ ਆਪਾਂ।
ਨਹੀਂ ਨਹੀਂ, ਸੀਸੀ ਉਹ ਕਹਿੰਦੇ ਹਜ਼ਾਰ ਰੁਪਏ ਲੈ ਕੇ ਗਏ ਨੇ।
ਨਹੀਂ ਨਹੀਂ, ਕਿਤੇ ਨਹੀਂ ਲੈ ਕੇ ਆਇਆ ਜੀ ਮੈਂ।
ਇੱਥੇ ਵੀ ਕੈਮਰੇ ਦੇ ਵਿੱਚ ਆਏ ਹੋ ਤੁਸੀਂ?
ਨਹੀਂ ਸਰ, ਇਹਨਾਂ ਦਾ ਸੁਨੇਹਾ ਲਾ ਕੇ ਗਿਆ ਸੀ ਪੰਜ ਫੁੱਟ ਤੱਕ, ਪਰ ਹੋਰ ਗੱਲ ਕੋਈ ਨਹੀਂ ਆ।
ਨਹੀਂ, ਤੁਸੀਂ ਉਹ ਉਹ ਕਹਿੰਦੇ ਪੈਸੇ ਲੈ ਕੇ ਗਏ ਲੇਕਿਨ ਰਸੀਦ ਨਹੀਂ ਦਿੱਤੀ ਸਾਨੂੰ।
ਨਹੀਂ ਨਹੀਂ ਸਰ, ਲੈ ਕੇ ਨਹੀਂ ਗਏ ਕਿਤੇ ਜੀ।
ਟੀਮ ਦੇ ਨਾਲ ਨੇ।
ਇਹ ਹੈ ਮੇਰੀ ਟੀਮ ਦੇ ਨਾਲ ਸੀਗਾ ਜੀ, ਪਰ ਅੱਜ ਮੈਂ ਇਹਨੂੰ ਕਿਤੇ ਨਹੀਂ ਭੇਜਿਆ ਹੋਇਆ, ਨਾ ਹੀ ਮੈਂ ਇਹਨੂੰ ਪੈਸੇ ਲੈਣ ਕਿਤੇ ਭੇਜਦੇ, ਕਿਉਂਕਿ ਅਸੀਂ ਜਦੋਂ ਵੀ ਆਉਂਦੇ ਆ ਨਾ, ਸਾਡੀ ਟੀਮ ਹੁੰਦੀ ਆ, ਸਾਡੇ ਕੋਲ ਚਲਾਨ ਬੁੱਕ ਹੁੰਦੀ ਆ।
ਹਾਂਜੀ, ਅੱਛਾ।
ਜਿਹੜਾ ਰੂਲ ਫੋਲੋ ਨਹੀਂ ਕਰਦਾ, ਅਸੀਂ ਉਹਦਾ ਪੰਜ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਜਿਵੇਂ ਦਾ ਹੁੰਦਾ ਚਲਾਨ ਕੱਟ ਕੇ ਉਹਨੂੰ ਰ- ਬਕਾਇਦਾ ਰਸੀਦ ਦੇ ਕੇ ਜਾਂਦੇ ਆ।
ਪਰ ਲੇਕਿਨ ਅੱਜ ਜਿਹੜੇ ਇਹਨਾਂ ਨੇ ਪੈਸੇ ਲਿੱਤੇ ਨੇ, ਇਹਨਾਂ ਨੇ ਚਲਾਨ ਨਹੀਂ
ਨਹੀਂ ਜੀ, ਇਹ ਕੋਈ ਅਸੀਂ ਚਲਾਨ ਨਹੀਂ ਕੱਟਿਆ, ਕੋਈ ਸਾਡੀ ਨੌਲੇਜ 'ਚ ਨਹੀਂ ਹੈਗਾ। ਮੈਨੂੰ ਤਾਂ ਬਸ ਕੰਪਲੇਂਟ ਮਿਲੀ ਸੀ, ਮੈਂ ਉਸ ਕੰਪਲੇਂਟ ਦੇ ਆਧਾਰ ਤੇ ਹੀ ਆਈ ਹਾਂ ਤੇ ਇਹ ਜੀ ਕੋਈ ਉਹ ਨਹੀਂ, ਕੋਈ ਚਲਾਨ ਨਹੀਂ ਕੱਟਿਆ ਗਿਆ ਹੈਗਾ। ਨਾ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਕਿਸੇ ਤੋਂ ਹਜ਼ਾਰ ਰੁਪਇਆ ਵੀ ਲੈ ਲਿਆ, ਇਹਨਾਂ ਤੋਂ ਵੀ ਮੰਗ ਰਿਹਾ ਸੀ, ਇਹਨਾਂ ਨੇ ਦਿੱਤਾ ਨਹੀਂ ਆ। ਕੋਈ ਹੋਰ ਵੀ ਗਰੀਬ ਜਿਹਾ ਖੜਾ ਕਹਿ ਰਿਹਾ ਮੇਰੇ ਤੋਂ ਤਿੰਨ ਸੌ ਰੁਪਇਆ ਲੈ ਗਿਆ, ਉਹਨੂੰ ਵੀ ਕੋਈ ਰਸੀਦ ਵਗੈਰਾ ਨਹੀਂ ਦਿੱਤੀ ਹੈਗੀ। ਰਸੀਦ ਤਾਂ ਚਲਾਣੇ ਮੁੰਡਾ ਅਮਨ, ਇਹਦੇ ਕੋਲ ਆ ਚਲਾਨ ਬੁੱਕ।
ਤੁਹਾਡਾ?
ਮੇਰਾ ਨਾਮ ਜਤਿੰਦਰ ਕੁਮਾਰ ਕੁਸ਼ਵਾਹਾ ਹੁਆ, J K fresh fruit and juice bar, M K road, Khanna, Cheema Chowk.
ਹਾਂਜੀ, ਤੇ ਕੌਣ ਤੁਹਾਡੇ ਕੋਲ ਪੈਸੇ ਮੰਗਣ ਆਇਆ ਸੀ?
ਉਹ ਮੁੰਡੇ ਸੀਗੇ, ਕਸ਼ਮੀਰੀ ਮੁੰਡੇ ਸੀਗੇ, ਇਹਨਾਂ ਨੇ ਆਏ ਸੀ ਮੰਗਣ, ਬਟ ਮੈਂ ਦਿੱਤਾ ਨਹੀਂ, ਮੈਂ ਕੋਈ ਪੈਸਾ ਨਹੀਂ ਦਿੱਤਾ।
ਹਾਂ, ਕਿੰਨੇ ਪੈਸੇ ਮੰਗਦੇ ਸੀ?
ਇਹਨਾਂ ਨੇ ਹਜ਼ਾਰ ਰੁਪਏ ਮੰਗਦੇ ਸੀਗੇ।
ਕਿਸ ਚੀਜ਼ ਦੇ?
ਵੈਸੇ ਕਹਿੰਦੇ ਸੀ ਜੇ ਹਜ਼ਾਰ ਰੁਪਏ ਲਾ- ਦੇ ਦਿਓ ਮੈਨੂੰ, ਮੈਨੂੰ ਲੋੜ ਹੈ। ਮੈਂ ਕਿਹਾ ਮੈਂ ਨਹੀਂ ਦਿੰਦਾ ਪੈਸੇ ਪੂਸੇ ਜੀ।
ਤੇ ਅੱਜ ਸਵੇਰੇ ਵੀ ਆਏ ਸੀਗੇ?
ਅੱਜ ਆਏ ਸੀ ਹਟਾਣੇ ਕੇ ਲਈ, ਕਹਿਣੇ ਕੇ ਲਈ ਜੇ ਪੰਜ ਫੁੱਟ ਤੋਂ ਵੱਧ ਨਾ ਲਾਇਆ ਕਰੋ ਜੀ।
ਅੱਛਾ, ਤੇ ਕੋਈ ਰਸੀਦ ਰਸੂਦ, ਕੋਈ ਚਲਾਨ ਚਲੂਨ ਦੀ?
ਨਹੀਂ ਨਹੀਂ, ਰਸੀਦ ਰਸੀਦ ਨਹੀਂ ਜੀ, ਨਹੀਂ, ਮੈਂ ਦਿੱਤਾ ਹੀ ਨਹੀਂ, ਨਾ ਮੈਂ ਪੈਸੇ ਦਿੱਤਾ, ਨਾ ਕੋਈ ਰਸੀਦ ਲਿੱਤਾ।
ਆ ਜਿਹੜੇ ਹੁਣ ਇੱਥੇ ਦੋ ਮੈਡਮ ਨਾਲ ਖੜੇ ਸੀ, ਇਹੀ ਬੰਦੇ ਸੀਗੇ?
ਹਾਂਜੀ ਹਾਂ,
ਤੇ ਸੀਸੀ ਕੈਮਰੇ ਵਿੱਚ ਵੀ ਆ ਗਏ ਨੇ ਤੁਹਾਡੇ?
ਹਾਂਜੀ ਹਾਂਜੀ ਹਾਂ।
ਅੱਛਾ, ਜੇ ਤੁਸੀਂ ਨਹੀਂ ਦਿੱਤੇ, ਕੋਈ ਧੱਕੇਸ਼ਾਹੀ ਤਾਂ ਨਹੀਂ ਕੀਤੀ ਇਹਨਾਂ ਨੇ?
ਨਹੀਂ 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 ਜੀ, ਨਹੀਂ ਨਹੀਂ, ਆਰਾਮ ਨਾਲ, ਪਿਆਰ ਨਾਲ ਆਏ, ਪਿਆਰ ਨਾਲ।
ਅੱਛਾ,
ਮੈਂ ਤੋਂ ਪਰਦੇਸੀ ਨੇ ਮੰਗੇ, ਪਰਦੇਸੀ ਮੈਂ ਦਿੱਤਾ ਨਹੀਂ, ਉਹ ਆਪਣਾ ਚੁੱਪ ਕਰ ਚਲੇਗਾ।
ਤੇ ਹੋਰ ਕੀ ਜਿਹੀ ਦੁਕਾਨਦਾਰ ਤੋਂ ਲੈ ਕੇ ਗਏ ਨੇ?
ਹਾਂਜੀ, ਮੈਨੂੰ ਨਹੀਂ ਪਤਾ ਜੀ ਇਸ ਗੱਲ ਦੀ, ਮੈਨੂੰ ਨਹੀਂ ਨੌਲੇਜ ਜੀ।
ਠੀਕ ਹੈ, ਇਹ ਤੁਹਾਡੀ ਦੁਕਾਨ ਹੈ?
ਮੇਰੀ ਆਪਦੀ ਖੁਦ ਕੀ ਦੁਕਾਨ ਹੈ ਜੀ।
ਸਾਡੇ ਨਾਲ ਖੜੇ ਨੇ ਕਸ਼ਮੀਰਾ ਸਿੰਘ ਜੀ, ਜਿਨ੍ਹਾਂ ਤੇ ਇਲਜ਼ਾਮ ਦੁਕਾਨਦਾਰ ਲਾ ਰਹੇ ਨੇ ਕਿ ਇੱਕ ਦੁਕਾਨਦਾਰ ਦਾ ਕਹਿਣਾ ਕਿ ਮੇਰੇ ਤੋਂ ਹਜ਼ਾਰ ਲੈ ਗਏ, ਇੱਕ ਦਾ ਕਹਿਣਾ ਹੈ ਕਿ ਤਿੰਨ ਸੌ ਰੁਪਇਆ ਲੈ ਗਏ ਤੇ ਦੂਸਰਾ ਕਹਿ ਰਿਹਾ ਮੇਰੇ ਕੋਲ ਪੰਜ ਸੌ ਤੇ ਹਜ਼ਾਰ ਮੰਗ ਰਹੇ ਸੀ। ਕਸ਼ਮੀਰਾ ਸਿੰਘ ਜੀ, ਇਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕੀ ਕਹਿਣਾ ਤੁਹਾਡਾ?
ਇਹ ਤਾਂ ਸਰ ਗਲਤ ਨੇ ਸਰ ਇਹ ਸਾਰੇ।
ਅੱਛਾ, ਨਹੀਂ ਸੀਸੀ ਕੈਮਰੇ ਵੀ ਉਹਨਾਂ ਨੇ ਕੱਢੇ ਨੇ, ਮੈਡਮ ਦਾ ਵੀ ਕਹਿਣਾ।
ਹਾਂਜੀ, ਸੀ ਸੀ ਆਏ ਆ ਸਰ, ਆਪਾਂ ਸੁਨੇਹਾ ਲਾਉਣ ਆਏ ਸੀ ਇਹਨਾਂ ਨੂੰ ਵੀ ਆਪਣੀ ਲਿਮਟ 'ਚ ਰਹਿਣਾ ਪੰਜ ਫੁੱਟ ਦੇ, ਇਹ ਤੋਂ ਬਾਅਦ ਆਪਾਂ ਕੋਈ ਗੱਲ ਨਹੀਂ ਕਰੀ ਇਹਨਾਂ ਨੂੰ।
ਅੱਛਾ, ਪਰ ਮੈਡਮ ਦਾ ਕਹਿਣਾ ਕਿ ਅੱਜ ਤੁਸੀਂ ਉਹ ਉਹ ਛੁੱਟੀ ਤੇ ਸੀ, ਅੱਜ ਉਹਨਾਂ ਨਾਲ ਨਹੀਂ ਸੀ।
ਇਹ ਨਾ ਜੀ, ਅੱਜ ਮੈਂ ਆਇਆ ਬਾਬਾ ਇੱਧਰ, ਇਹਨਾਂ ਨੂੰ ਸੁਨੇਹਾ ਲਾ ਕੇ ਗਿਆ ਸੀ।
ਅੱਛਾ, ਤੇ ਤੁਹਾਡੇ ਕਹਿਣ ਦਾ ਮਤਲਬ
ਹਾਂਜੀ, ਮੈਂ ਇਹਨਾਂ ਨੂੰ ਕਿਹਾ ਵੀ ਪੰਜ ਫੁੱਟ ਦੇ ਅੰਦਰ ਅੰਦਰ ਰਹਿਣਾ, ਵੀ ਇਹ ਕਾਨੂੰਨੀ ਕਾਰਵਾਈ ਹੋਊਗੀ, ਨਹੀਂ ਤੁਹਾਡੇ ਚਲਾਨ ਹੋਣਗੇ।
ਉਹਦਾ ਕਹਿਣਾ ਸੀ ਬਈ ਇਹ ਮੈਨੂੰ ਕਹਿ ਰਹੇ ਨੇ ਵੀ ਪੈਸੇ ਦੀ ਲੋੜ ਹੈ ਜਾਂ ਕੁਛ ਅੱਗੇ ਤੋਂ ਸਮਾਨ ਜਿਵੇਂ ਮਰਜ਼ੀ ਲਾ ਲਓ।
ਨਾ ਜੀ, ਕੋਈ ਨਾ ਜੀ ਨਾ, ਪਰਮਾਤਮਾ ਤਾਂ ਸਾਰਾ ਕੁਛ ਆ ਜੀ ਆਪਣੇ ਕੋਲ।
ਅੱਛਾ,
ਇਹ ਸਾਰਾ ਗਲਤ ਆ ਜੀ ਇਹ।
ਠੀਕ ਹੈ ਜੀ।
ਹਾਂ।
ਅ, ਮੇਰਾ ਨਾਮ ਪਰਮਜੀਤ ਕੌਰ ਆ ਜੀ, ਮੈਂ ਤੈਅ ਬਾਜ਼ਾਰੀ ਇਨਕਰੋਚਮੈਂਟ ਦੀ ਸੁਪਰਵਾਈਜ਼ਰ ਆ ਤੇ ਮੈਨੂੰ ਦੋ ਤਿੰਨ ਦਿਨਾਂ ਤੋਂ ਕੰਪਲੇਂਟਾਂ ਮਿਲ ਰਹੀਆਂ ਸੀ, ਕੋਈ ਕੋਈ ਮੁੰਡੇ ਆ ਕੇ ਨਾ ਮਲੇਰਕੋਟਲਾ ਰੋਡ ਤੋਂ, ਅਮਲੋਹ ਰੋਡ ਤੋਂ ਪੈਸੇ ਲੈ ਜਾਂਦੇ ਆ, ਜਦੋਂ ਕਿ ਅਸੀਂ ਜੇ ਜਾਈਏ ਅਸੀਂ ਚਲਾਨ ਕੱਟ ਕੇ ਆਉਣੇ ਆ, ਬਿਨਾਂ ਚਲਾਨ ਤੋਂ ਪੈਸੇ ਨਹੀਂ ਲੈਂਦੇ। ਇੱਕ ਤਾਂ ਮੈਂ ਸਾਰੇ ਦੁਕਾਨਦਾਰਾਂ ਨੂੰ ਅਪੀਲ ਕਰਨਾ ਚਾਹੁੰਦੀ ਆ ਵੀ ਆਹ ਮੁੰਡੇ ਸਾਰੇ ਮੇਰੇ ਨਾਲ ਹੀ ਖੜੇ ਨੇ। ਮੇਰਾ ਨੰਬਰ ਆ nine seven eight zero one double zero one nine two. ਮੇਰੇ ਜੇ ਕੋਈ ਆਉਂਦਾ ਵੀ ਹੈ ਤਾਂ ਮੈਨੂੰ ਫੋਨ ਜ਼ਰੂਰ ਕਰਨਾ। ਉਹ ਜਿਹੜੇ ਮੁੰਡੇ ਟਰੇਸ ਹੋਏ ਨੇ, ਉਹ ਇੱਕ ਕਸ਼ਮੀਰਾ ਸਿੰਘ ਆ, ਦੂਜਾ ਕੋਈ ਕੈਂਬੀ ਮਸ਼ੀਨ ਚਲਾਉਂਦਾ, ਉਹ ਤਾਂ ਸਾਡੀ ਟੀਮ 'ਚ ਹੈ ਵੀ ਨਹੀਂ। ਜਿਹੜਾ ਕਸ਼ਮੀਰਾ ਸਿੰਘ ਆ ਉਹ ਸਾਡੀ ਟੀਮ 'ਚ ਹੈਗਾ, ਮੈਂ ਜਾ ਕੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂੰਗੀ।
ਤੇ ਮੈਡਮ, ਇਹ ਕਮੇਟੀ ਦੇ ਮੁਲਾਜ਼ਮ ਨੇ ਜਾਂ ਕੱਚੇ ਦੇ ਜਾਂ ਪੱਕੇ?
ਹਾਂਜੀ ਹਾਂਜੀ ਕੰਟਰੈਕਟ ਬੇਸ ਤੇ ਨੇ, ਸੀਵਰਮੈਨ ਨੇ। ਵੈਸੇ ਹੀ ਇਹ ਪਹਿਲਾਂ ਵੀ ਤਹਿ ਬਜ਼ਾਰੀ ਟੀਮ 'ਚ ਹੁੰਦਾ ਸੀ ਮੁੰਡਾ ਕਸ਼ਮੀਰਾ ਸਿੰਘ, ਅਸੀਂ ਇਹਨੂੰ ਰੱਖ ਲਿਆ ਸੀ। ਬਾਕੀ ਤਾਂ ਪਹਿਲੀ ਟੀਮ ਅਸੀਂ ਸਾਰੀ ਮੈਂ ਨਵੀਂ ਟੀਮ ਲੈ ਲਈ ਸੀਗੀ, ਸਾਰੀ ਟੀਮ ਉਹ ਹਟਾਤੀ ਸੀ ਪਹਿਲੇ ਵਾਲੀ। ਤੇ ਜਿਹੜਾ ਕੈਂਬੀ ਮਸ਼ੀਨ ਵਾਲਾ ਇਹ ਸਾਡੀ ਟੀਮ 'ਚ ਵੀ ਨਹੀਂ ਹੈਗਾ ਮੁੰਡਾ, ਇਹ ਵੈਸੇ ਕਮੇਟੀ 'ਚ ਆ।
ਕਿੰਨੀਆਂ ਤੋਂ ਕਿੰਨੀਆਂ ਕੁ ਸ਼ਾਪ ਤੋਂ ਲੈ ਕੇ ਗਏ ਨੇ ਜੀ ਪੈਸੇ ਇਹ?
ਹੁਣ ਸੁਣਨ 'ਚ ਤਿੰਨ ਚਾਰ ਨੇ ਸਾਨੂੰ ਕੰਪਲੇਂਟ ਕੀਤੀ ਆ ਜੀ। ਇੱਕ ਆ ਜੇ ਕੇ ਫਰੂਟਸ ਵਾਲੇ ਨੇ, ਇੱਕ ਉਧਰ ਅੱਗੇ ਗਏ ਸੀ ਸੂਏ ਕੋਲ, ਉਹਨਾਂ ਦਾ ਕੀ ਆ ਜਿਹੜੇ ਬਬਲੂ ਬਬਲੂ ਟਰੇਡਰਸ, ਉਹਦੇ ਕੋਲੋਂ ਤਾਂ ਹਜ਼ਾਰ ਰੁਪਇਆ ਲੈ ਗਏ ਜੀ।
ਕਿੰਨੇ ਕਿੰਨੇ ਪੈਸੇ ਲੈ ਗਏ?
ਇਹਦੇ ਕੋਲੋਂ ਮੰਗ ਰਿਹਾ ਸੀ ਪੰਜ ਸੌ ਰੁਪਇਆ, ਪਰ ਇਹਨੇ ਜੇ ਕੇ ਫਰੂਟਸ ਵਾਲੇ ਨੇ ਦਿੱਤਾ ਨਹੀਂ ਹੈਗਾ।
ਇਹ ਦੁਕਾਨਦਾਰ ਕਹਿੰਦੇ ਸੀ ਵੀ ਅੱਜ ਘੰਟਾ ਪਹਿਲਾਂ ਵੀ ਆਏ ਸੀ ਤੁਹਾਡੇ
ਘੰਟਾ, ਹਾਂਜੀ ਹਾਂਜੀ ਅਸੀਂ ਦੇਖਿਆ, ਉਹ ਕਹਿੰਦੇ ਘੰਟਾ ਪਹਿਲਾਂ ਵੀ ਆਏ ਸੀਗੇ ਸਾਡੇ ਕੋਲੋਂ ਪੈਸੇ ਲੈ।
ਮੈਡਮ, ਕੀ ਕਾਰਵਾਈ ਕੀਤੀ ਜਾਊਗੀ ਇਹਨਾਂ ਦੇ ਖਿਲਾਫ?
ਇਹਨਾਂ ਦੇ ਹੁਣ ਦੇਖਦੇ ਹਾਂ, ਰਿਟਨ ਕਾਰਵਾਈ ਕਰਾਂਗੇ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਈਓ ਸਾਹਿਬ ਨੂੰ ਵੀ ਨੋਟਿਸ 'ਚ ਲਿਆਵਾਂਗੇ, ਦੱਸਾਂਗੇ ਉਹਨਾਂ ਨੂੰ ਤੇ ਇਹਨਾਂ ਨੂੰ ਜਾ ਕੇ ਕੁਛ ਮੈਂ ਕਰਦੀ ਹਾਂ ਹੁਣ।
ਨਹੀਂ, ਇਹ ਤਾਂ ਇੱਧਰ ਮਲੇਰਕੋਟਲਾ ਰੋਡ ਤੇ ਦੁਕਾਨਦਾਰ ਨੇ ਦੱਸਤਾ ਜੀ, ਕੀ ਪਤਾ ਸਾਰੇ ਸ਼ਹਿਰ ਚੋਂ ਇਕੱਠੇ ਕਰਕੇ ਕਿੰਨੇ ਲੈ ਗਏ ਹੋਣ।
ਹਾਂਜੀ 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 ਸਾਨੂੰ ਤਾਂ ਚਾਰ ਕੁ ਕੰਪਲੇਂਟ ਚਲੇ ਗਏ, ਹੁਣ ਪਤਾ ਨਹੀਂ ਨਾ ਕਿੰਨਾ ਕਿੰਨਾ ਕੋਲੋਂ ਇਕੱਠੇ ਕਰ ਲਏ, ਕਦੋਂ ਦੇ ਇਕੱਠੇ ਕਰ ਰਹੇ ਨੇ ਇਹ।
ਕਦੇ ਇਕੱਠੇ ਕਰ ਰਹੇ ਹੋਣ।
ਇਸ ਲਈ ਇਹਨਾਂ ਤੇ ਸਖਤ ਕਾਰਵਾਈ ਕਰਾਂਗੇ।
ਜਿੱਥੇ
ਜੇ ਕੋਈ ਹੋਰ ਵੀ ਆ ਸ਼ਹਿਰ ਚੋਂ ਮਤਲਬ ਲੈ ਕੇ ਆਏ ਨੇ ਜਿਹਦੇ ਕੋਲੋਂ ਪੈਸਾ, ਮੈਂ ਹੁਣ ਅਪੀਲ ਕਰਦੀ ਕਿ ਉਹ ਸਾਰੇ ਮੇਰੇ ਕੋਲ ਆਉਣ ਇਕੱਠੇ ਹੋ ਕੇ।
ਇਹ ਕਿਹੜੀ ਗੁਰੂ ਅਮਰਦਾਸ ਮਾਰਕੀਟ ਨੂੰ ਸ਼ਿਵਾ- ਕਰਨੈਲ ਸਿੰਘ ਰੋਡ ਨੂੰ ਜਾਂਦੀ ਹੈ, ਉੱਥੇ ਸਟੋਵਾਂ ਵਾਲੇ ਸ਼ਰੇਆਮ ਲਾਏ ਬੈਠੇ ਨੇ। ਤੁਹਾਡੇ ਤੋਂ ਤੋਂ ਛੇ ਸੌ ਤਰਤਾਲੀ ਨੰਬਰ ਦਰ- ਦਰਖਾਸਤ ਹੈ, ਉਹ ਕਹਿੰਦੇ ਵੀ ਹਾਲੇ ਤੱਕ ਕਾਰਵਾਈ ਨਹੀਂ, ਬਾਜ਼ਾਰ ਵਾਲਿਆਂ ਦਾ ਇਹ ਇਲਜ਼ਾਮ ਹੈ ਜੀ।
ਤਾਂ ਕਹਿੰਦੇ ਸਾਰੇ ਸਾਈਨ ਕਰਕੇ ਦਿੱਤੇ ਨੇ।
ਤੇ ਸਾ- ਸਾਰੇ ਸਾਈਨ ਕਰਕੇ ਦਿੱਤੇ।
ਕਿੱਥੇ ਕੁ ਲੱਗਿਆ ਹੋਇਆ ਜੀ?
ਜਿਹੜੇ ਗੁਰੂ ਅਮਰਦਾਸ ਮਾਰਕੀਟ ਨੂੰ ਛੋਟੀ ਭੀੜੀ ਗਲੀ ਜਾਂਦੀ ਕਰਨੈਲ ਸਿੰਘ ਰੋਡ ਨੂੰ, ਉੱਥੇ ਸਾਰੇ ਸਟੋਵਾਂ ਵਾਲੇ ਬੈਠੇ ਨੇ ਸ਼ਰੇਆਮ ਔਰ ਲੋਕਾਂ ਦੇ ਕੱਪੜੇ ਖਰਾਬ ਹੁੰਦੇ ਨੇ ਜੀ, ਸ਼ਰੇਆਮ ਲਾਏ ਹੋਏ, ਕੋਈ ਨਹੀਂ ਹਟਦੇ ਉੱਠਦੇ।
ਅੱਛਾ ਜੀ, ਉਹਨਾਂ ਤੇ ਮੈਂ ਅੱਜ ਦੇਖ ਲੈਂਦੀ ਹਾਂ ਜੀ, ਕੱਲ੍ਹ ਨੂੰ ਕੱਲ੍ਹ ਨੂੰ ਕਾਰਵਾਈ ਕਾਰਵਾਈ ਕਰ ਦੇਣਗੇ।
ਨਹੀਂ, ਤੁਹਾਡੇ ਕੋਲ ਰਿਟਰਨ ਦਰਖਾਸਤ ਦਿੱਤਿਆਂ ਨੂੰ ਕਿੰਨਾ ਚਿਰ ਹੋ ਗਿਆ ਜੀ?
ਮੈਂ ਦੇਖਿਆ ਮੇਰੇ ਕੋਲ ਮੈਨੂੰ ਸ਼ਾਇਦ ਰਸੀਟ 'ਚ ਨਾ ਪਈ ਹੋਵੇ ਜੀ, ਮੈਂ ਜਾ ਕੇ ਦੇਖ ਲੈਂਦੀ ਹਾਂ ਕੰਪਲੇਂਟ।